ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿੱਤਰ ਪਿਆਰੋ, ਅੱਜ ਕੱਲ੍ਹ ਮੋਟਰਸਾਈਕਲ ਤੇ ਸਰਕਾਰੀ ਪਲੇਟ ਬਹੁਤ ਜ਼ਰੂਰੀ ਹੋ ਗਈ ਹੈ ਤੇ ਜੋ ਕਿ ਹਰ ਇੱਕ ਨੂੰ ਮਤਲਬ ਕਿ ਲਵਾਉਣੀ ਚਾਹੀਦੀ ਹੈ, ਹੈ ਨਾ। ਤੇ ਇਹਦੇ ਮਤਲਬ ਕਿ ਬਣਵਾਉਣ ਵਾਸਤੇ ਔਨਲਾਈਨ ਵੀ ਹੋ ਜਾਂਦਾ ਗਾ ਤੇ ਪਰ ਇਹਦੇ ਦੋ ਚੀਜ਼ਾਂ ਮੰਗੀਆਂ ਜਾਂਦੀਆਂ, ਇੱਕ ਤਾਂ ਇੰਜਨ ਨੰਬਰ ਤੇ ਇੱਕ ਮਤਲਬ ਕਿ ਇੱਕ ਨੰਬਰ ਹੋਰ ਹੁੰਦਾ ਗਾ, ਉਹ ਤੁਹਾਨੂੰ ਦਿਖਾਉਣਾ ਗਾ। ਤੇ ਇਹ ਦੋ ਨੰਬਰਾਂ ਦੇ ਨਾਲ ਮਤਲਬ ਕਿ ਤੁਹਾਡੀ ਜੋ ਸਰਕਾਰੀ ਪਲੇਟ ਆ ਉਹ ਲੱਗ ਜਾਂਦੀ ਹੈ ਤੇ ਥੋੜ੍ਹੇ ਦਿਨਾਂ ਵਿੱਚ ਹੀ ਆ ਜਾਂਦੀ ਹੈ, ਬੜਾ ਟਾਈਮ ਨਹੀਂ ਲੱਗਦਾ ਗਾ। ਤੇ ਇਹ ਜ਼ਰੂਰ ਕਰਵਾਉਣਾ ਚਾਹੀਦਾ ਗਾ ਤੇ ਕਾਨੂੰਨਾਂ ਦੇ ਹਿਸਾਬ ਦੇ ਨਾਲ। ਆਹ ਦੇਖੋ, ਇੱਕ ਤਾਂ ਜਦ ਮੁੜੋ, ਹਾਂ, ਇੱਥੇ ਲਿਖਿਆ ਹੁੰਦਾ, ਠੀਕ ਹੈ ਨਾ। ਇੱਕ ਤਾਂ ਇਹ ਤੇ ਇੱਕ ਇਸ ਜਗ੍ਹਾ ਤੇ ਲਿਖਿਆ ਹੁੰਦਾ ਕੋਲ, ਇੱਥੇ ਲਿਖਿਆ ਹੁੰਦਾ ਗਾ। ਤੇ ਇਹਦੇ ਕਰਕੇ ਤੁਸੀਂ ਔਨਲਾਈਨ ਅਪਲਾਈ ਕਰ ਸਕਦੇ ਆ, ਉਹਦੇ ਨਾਲ ਤੁਹਾਡੀ ਸਰਕਾਰੀ ਪਲੇਟ ਲੱਗ ਜੂਗੀ, ਜਿਸ ਕਰਕੇ ਤੁਹਾਨੂੰ ਕਾਨੂੰਨਾਂ ਦੇ ਹਿਸਾਬ ਦੇ ਨਾਲ ਬਹੁਤ ਬੈਨੀਫਿਟ।